ਹਾਏ ਹਾਏ, ਵਾਹ ਪੁੱਤ, ਹਾਏ ਹਾਏ।
ਆਪ ਸਭ ਨੂੰ ਪਤਾ ਹੈ ਕਿ ਹਰ ਇੱਕ ਮੁੰਡਾ ਕੁੜੀ ਬਾਹਰਲੇ ਮੁਲਕ ਤੋਂ ਆ ਕੇ ਆਪਣੇ ਮਾਂ ਪਿਓ ਨੂੰ ਵੱਖਰੇ ਤਰੀਕੇ ਨਾਲ ਸਰਪ੍ਰਾਈਜ਼ ਦਿੰਦੇ ਹਨ। ਉੱਥੇ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁੜੀ ਕੇਨੈਡਾ ਤੋਂ ਬਿਨਾਂ ਦੱਸੇ 7 ਸਾਲਾਂ ਬਾਅਦ ਆਪਣੇ ਘਰ ਆਉਂਦੀ ਆ ਤੇ ਗੇਟ ਕੋਲੇ ਆ ਕੇ ਆਵਾਜ਼ ਮਾਰਦੀ ਆ, "ਮਾਂ, ਮੈਂ ਆ ਗਈ।" ਫੇਰ ਦੇਖੋ ਕਿਵੇਂ ਜਦੋਂ ਮਾਂ ਆਪਣੀ ਧੀ ਨੂੰ ਦੇਖਦੀ ਆ ਤੇ ਮਾਂ ਦੇ ਅੱਖਾਂ 'ਚੋਂ ਹੰਝੂ ਨਹੀਂ ਰੁਕੇ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਹਾਏ ਹਾਏ, ਵਾਹ ਪੁੱਤ, ਹਾਏ ਹਾਏ, ਸਤਿ ਸ੍ਰੀ ਅਕਾਲ।
ਦੁਨੀਆ ਤੇ ਮਾਂ ਤੋਂ ਵੱਧ ਕੇ ਰਿਸ਼ਤਾ ਕੋਈ ਪਿਆਰਾ ਨਾ, ਹੱਟਾਂ ਤੋਂ ਮਾਪੇ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ।